ਅੱਛਾ ਵਾਹਿਗੁਰੂ ਜੀ, ਮੈਂ ਸਾਨੂੰ ਤੁਸੀਂ ਦੱਸੋ ਜੀ ਆਉਣ ਵਾਲੇ ਸਮੇਂ ਬਾਰੇ। ਭਵਿੱਖਬਾਣੀਆਂ ਕਰਦੇ ਆ, ਮਤਲਬ ਬਹੁਤ ਸਾਰੇ ਅਸੀਂ YouTube ਤੇ ਵੀ ਦੇਖੇ ਆ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ ਵੀ ਇਹ ਸਹੀ ਆ ਜਾਂ?
ਉਹ ਨਹੀਂ, ਉਹ ਤਾਂ ਵੀਰ ਜੀ ਐਵੇਂ ਇੱਕ ਰੌਲਾ, ਕੋਈ ਇੱਦਾਂ ਦੀ ਗੱਲਬਾਤ ਨਹੀਂ। ਪਹਿਲਾਂ ਦੋ ਹਜ਼ਾਰ ਬਾਰਾਂ 'ਚ ਕਹਿੰਦੇ ਦੁਨੀਆ ਤਬਾਹ ਹੋਣੀ ਹੈ, ਤੇ ਉਹਦੇ ਤੇ ਮੇਰਾ ਖਿਆਲ ਇੱਕ ਫਿਲਮ ਵੀ ਬਣੀ ਹੋਈ ਆ, ਕੋਈ ਮੂਵੀ ਬਣੀ ਆ।
ਹਾਂਜੀ।
ਉਹ ਫਿਰ ਲੋਕਾਂ ਨੂੰ ਐਵੇਂ ਕਦੇ ਕਹਿੰਦੇ ਜੀ ਆਉਣ ਵਾਲੇ ਦੋ ਹਜ਼ਾਰ ਪੱਚੀ ਦੇ ਵਿੱਚ ਇੱਦਾਂ ਹੋ ਜਾਣਾ, ਕੋਈ ਕਹਿੰਦੇ ਛੱਬੀ ਦੇ ਵਿੱਚ ਇੱਦਾਂ ਹੋ ਜਾਣਾ। ਉਹ ਸਮਾਂ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤੇ ਪਰ ਉਹ ਆਏ ਹਜੇ ਨਹੀਂ ਉਹ ਸਮਾਂ ਆਇਆ। ਹੁਣ ਤਾਂ ਕਿੰਨੀ ਦੁਨੀਆ ਹਜੇ ਨਾਮ ਜਪ ਰਹੀ ਹੈ। ਉਹ ਜਦੋਂ ਸਮਾਂ ਆਊਗਾ, ਮਾਲਕ ਕਿਰਪਾ ਕਰੂਗਾ ਨਾ, ਉਹਦੇ ਵਿੱਚ ਲਿਖਿਆ ਹੋਇਆ ਮਹਾਰਾਜ ਨੇ ਕੀ ਹਾਲਾਤ ਹੋ ਜਾਣਗੇ।
ਹੂੰ।
ਆਉਂਦਾ ਨਾ ਆਪਾਂ ਜ- ਆਪਣਾ ਜਪਜੀ ਸਾਹਿਬ ਦੇ ਵਿੱਚ ਵੀ ਪੜ੍ਹਦੇ ਹਾਂ, ਸੰਖ ਮੂਰਖ ਅੰਧ ਘੋਰ।
ਹੂੰ। ਹਾਂਜੀ। ਹਾਂਜੀ ਹਾਂਜੀ, ਆਉਂਦਾ ਤਾਂ ਹਾਂਜੀ।
ਹਾਂ, ਉਹ ਫਿਰ ਉੱਥੇ ਜਾ ਕੇ ਦੱਸਿਆ ਵਾ ਵੀ ਕਿਵੇਂ ਜਾ ਕੇ ਉਹ ਆ ਜਾਣਗੇ, ਕਿੰਨੇ ਹਰਾਮਖੋਰ ਹੋ ਜਾਣਗੇ, ਕਿੰਨੇ ਗਲ ਵੱਢ ਕੇ ਹੱਤਿਆ ਕਮਾਉਣਗੇ, ਕਿੰਨੇ ਪਾਪੀ ਪਾਪ ਕਰਨਗੇ।
ਹਾਂਜੀ ਹਾਂਜੀ।
ਉਹ ਸਮਾਂ ਉਦੋਂ ਮਹਾਰਾਜ ਨੇ ਕਿਹਾ ਆਊਗਾ ਜਦੋਂ ਬਹੁਤ ਜ਼ਿਆਦਾ ਬੁਰੇ ਹਾਲਾਤ ਹੋ ਜਾਣਗੇ, ਤੇ ਫਿਰ ਉਦੋਂ ਜਾ ਕੇ ਇਹ ਸਮਾਂ ਆਊਗਾ। ਹਜੇ ਕੋਈ ਇੱਦਾਂ ਦਾ ਕੋਈ ਰੌਲਾ ਗੋਲਾ ਨਹੀਂ ਹੈਗਾ, ਐਵੇਂ ਲੋਕ ਡਰੇ ਪਏ ਆ। ਆ ਸਾਡੇ ਵੀ ਵੀਰ ਭਰਾ ਹੈਗੇ ਆ ਕਈ, ਉਹ ਟੈਨਸ਼ਨ ਦੇ ਵਿੱਚ ਆ ਕਿ ਜੀ ਉਹ ਦੁਨੀਆ ਤਬਾਹ ਹੋ ਜਾਣੀ। ਮੈਂ ਕਿਹਾ ਦੁਨੀਆ ਤਾਂ ਦੋ ਹਜ਼ਾਰ ਬਾਰਾਂ 'ਚ ਵੀ ਕਹਿੰਦੇ ਸੀ, ਕੋਈ ਹਜੇ ਦੁਨੀਆ ਤਬਾਹ ਨਹੀਂ ਹੋਣੀ, ਹਜੇ ਬੜਾ ਸਮਾਂ ਪਿਆ।
ਹਾਂ।
ਉਹ ਲੋਕਾਂ ਨੂੰ ਵੈਸੇ ਹੀ ਗੁੰਮਰਾਹ ਹੋ ਜਾਂਦੀ ਦੁਨੀਆ ਨਾ। ਉਹ ਜੋਤਿਸ਼ ਵਗੈਰਾ ਤਾਂ ਜੇ ਉਹ ਦੱਸ ਸਕਦੇ ਸੀ ਕਰੋਨੇ ਦਾ ਤਾਂ ਅੱਜ ਤੱਕ ਦੱਸਿਆ ਨਾ ਕਿਸੇ ਨੇ।
ਹਾਂਜੀ, ਸਹੀ ਗੱਲ।
ਇਸ ਕਰਕੇ ਨਾ ਸਾਨੂੰ ਉਲਝਣਾ ਨਹੀਂ ਚਾਹੀਦਾ, ਨਿਰੋਲ ਮਾਲਕ ਦੀ ਭਗਤੀ ਕਰਨੀ ਚਾਹੀਦੀ ਹੈ। ਤੇ ਸਮਾਂ ਤਾਂ ਹਜੇ ਬਹੁਤ ਦੂਰ ਪਿਆ, ਉਹ ਮਾਲਕ ਨੇ ਆਉਣ ਵਾਲੇ ਸਮੇਂ ਦਾ ਸਾਨੂੰ ਦੱਸਿਆ ਹੋਇਆ ਨਾ। ਉਹ ਆਪਾਂ ਅੱਗੇ ਪੋਡਕਾਸਟ ਦੇ ਵਿੱਚ ਵੀ ਦੱਸਿਆ ਹੋਇਆ ਨਾ, ਤਾਲ ਮਦੀਰੇ ਘਟ ਕੇ ਘਟ ਢੋਲਕ ਦੁਨੀਆ ਵਾਜੇ ਵਾਜ, ਨਾਰਦ ਨਾਚੇ ਕਲ ਕਾ ਭਾਉ, ਜਤੀ ਸਤੀ ਕਹਿ ਰੱਖੇ ਪਾਓ, ਨਾਨਕ ਨਾਮ ਮਿੱਟੋ ਕੁਰਬਾਨ, ਅੰਧੀ ਦੁਨੀਆ ਸਾਹਿਬ ਜਾਣ, ਗੁਰ ਪਾਸੋਂ ਫਿਰ ਚੇਲਾ ਖਾਏ, ਤਾਮ ਪ੍ਰੀਤ ਵਸੇ ਘਰ ਆਏ।
ਹੂੰ। ਹਾਂਜੀ ਹਾਂਜੀ। ਹੂੰ।
ਉਹਦੇ ਦੱਸਿਆ ਮਹਾਰਾਜ ਨੇ ਵੀ ਜਦੋਂ ਇਹ ਐਸੇ ਹਾਲਾਤ ਹੋ ਜਾਣਗੇ, ਗੁਰੂ ਦੇ ਕੋਲੋਂ ਚੇਲਾ ਖਾਊਗਾ।
ਹਾਂਜੀ ਹਾਂ।
ਅੱਜ ਜਿਵੇਂ ਹੁਣ ਹਾਲਾਤ ਹੋਏ ਪਏ, ਹਜੇ ਤਾਂ ਬਹੁਤ ਗਾਂਹ ਬੁਰੇ ਹਾਲਾਤ ਆਉਣੇ ਆ।
ਹੂੰ।
ਤੇ ਤਾਂ ਪ੍ਰੀਤ ਵਸੇ ਘਰ ਆਏ, ਕਹਿੰਦੇ ਵੀ ਉਹ ਤਮੋਗੁਣੀ ਹੋ ਜਾਊਗਾ। ਫੇਰ ਉਹ ਚੇਲੇ ਨੂੰ ਆਏਂ ਹੋਊਗਾ ਵੀ ਮੈਨੂੰ ਇਹ ਦੇਵੇ ਤਾਂ ਫੇਰ ਤਾਂ ਠੀਕ ਆ, ਜੇ ਮਾਇਆ ਨਾ ਦੇਊਗਾ ਤੇ ਗੁਰੂ ਨੂੰ ਚੇਲੇ ਛੱਡ ਕੇ ਭੱਜ ਜਾਣਗੇ। ਚੰਗਾ ਗੁਰੂ ਆ ਜਿਹੜਾ ਮਹਾਰਾਜ ਕਹਿੰਦੇ ਬਹੁਤ ਕਰਮਾਂ ਵਾਲੇ ਬੰਦਿਆਂ ਨੂੰ ਲੱਭੂਗਾ, ਕਿਤੇ ਚੰਗਾ ਗੁਰੂ ਮਿਲੂਗਾ ਨਹੀਂ। ਘਰ ਘਰ ਦੇ ਵਿੱਚ ਐਸੇ ਹਾਲਾਤ ਹੋ ਜਾਣਗੇ, ਨਾਮ ਜਪਣ ਵਾਲਿਆਂ ਨੂੰ ਲੋਕ ਸਜ਼ਾਵਾਂ ਦੇਣਗੇ।
ਆਹ ਹਜੇ ਮਤਲਬ ਸ਼ੁਰੂਆਤ ਕਹਿ ਸਕਦੇ ਹਾਂ।
ਜਿਵੇਂ ਆਪਾਂ ਦੇਖਦੇ ਹਾਂ ਹੁਣ, ਹਾਂ ਉਦੋਂ ਸ਼ੁਰੂਆਤ ਆਊਗੀ ਵੀ ਹਰ ਪਾਸੇ ਮਾਇਆ ਦਾ ਪਸਾਰਾ, ਹਰ ਪਾਸੇ ਝੂਠ, ਨੜਿਨਵੇਂ ਪਰਸੈਂਟ ਆ ਜਿਹੜੀ ਦੁਨੀਆਦਾਰੀ ਝੂਠ ਦੀ ਹੋ ਜਾਊਗੀ, ਜਿਵੇਂ ਅੱਜ ਦੇ ਹਾਲਾਤ ਹੋਏ ਪਏ ਆ। ਪਰ ਉਹ ਹਾਲਾਤ ਹਜੇ ਨਹੀਂ ਆਏ, ਹਜੇ ਬਹੁਤ ਗੁਰਮੁਖ ਆ ਜਿਹੜਾ ਨਾਮ ਜਪਦੇ ਆ, ਮਾਲਕ ਦੀ ਕਿਰਪਾ।
ਹੂੰ।
ਬੜੇ ਲੋਕ ਆ ਜਿਹੜੇ ਲੰਗਰ ਲਾਉਂਦੇ ਆ, ਬੜੀ ਦੁਨੀਆ ਜਿਹੜੀ ਲੋਕਾਂ ਦੀ ਸੇਵਾ ਕਰ ਰਹੀ ਆ। ਉਹ ਸਮਾਂ ਉਦੋਂ ਆਊਗਾ ਵੀ ਮਤਲਬ ਦਾਨ ਪੁੰਨ, ਮਾਲਕ ਦੀ ਬੰਦਗੀ, ਸਿਮਰਨ ਸਾਰਾ ਕੁਝ ਬੰਦ ਹੋ ਜਾਊਗਾ ਉਦੋਂ।
ਬੰਦ ਬੰਦਗੀ ਕਰਨ ਵਾਲਿਆਂ ਨੂੰ ਲੋਕੀ ਮਤਲਬ ਮਾੜਾ ਕਹਿਣਗੇ ਬਹੁਤ ਜ਼ਿਆਦਾ।
ਹਾਂ, ਉਦੋਂ ਫਿਰ ਬੰਦਗੀ ਕਰਨ ਵਾਲੇ ਦੀ ਲੋਕ ਨਿੰਦਿਆ ਕਰਿਆ ਕਰਨਗੇ, ਉਦੋਂ ਫਿਰ ਉਹ ਸਮਾਂ ਆਊਗਾ। ਹਜੇ ਉਹ ਟਾਈਮ ਨਹੀਂ ਆਇਆ, ਕੋਈ ਚਿੰਤਾ ਕਰਨ ਦੀ ਨਹੀਂ ਲੋੜ। ਉਹ ਐਵੇਂ ਬੰਦੇ ਸੁਣ ਲੈਂਦੇ ਆ, ਸੁਣ ਕੇ ਮਸਲਿਆਂ 'ਚ ਪੈ ਜਾਂਦੇ ਵੀ ਦੁਨੀਆ ਤਬਾਹ ਹੋ ਜਾਣੀ। ਜਦੋਂ ਦੁਨੀਆ ਤਬਾਹ ਹੋਣੀ ਆ, ਮਹਾਰਾਜ ਨੇ ਨਿਸ਼ਾਨੀਆਂ ਦੱਸੀਆਂ, ਉਦੋਂ ਫਿਰ ਉਹ ਸਮਾਂ ਆਊਗਾ। ਹਜੇ ਤਾਂ ਮਹਾਰਾਜ ਨੇ ਇਹ ਸਮਾਂ ਦੱਸਿਆ ਵੀ ਏਡੀ ਛੇਤੀ ਨਹੀਂ ਆਉਣਾ, ਇਸ ਕਰਕੇ ਤਾਂ ਹਜੇ ਸ਼ੁਰੂਆਤ ਹੈ।
ਹਾਂਜੀ।
ਹਜੇ ਤਾਂ ਕਾਲੇ ਉਹ ਕਹਿੰਦੇ ਆ ਵੀ ਬੱਚਾ ਹੀ ਆ, ਅਜੇ ਉਹਨੇ ਜਵਾਨ ਹੋਣਾ, ਫੇਰ ਜਾ ਕੇ ਸਮੇਂ ਦੇ ਵਿੱਚ ਦੁਨੀਆ ਤਬਾਹ ਹੋਊਗੀ। ਇਹ ਐਵੇਂ ਕੋਈ ਬਾਰਾਂ ਨੂੰ ਕਹੀ ਜਾਂਦਾ, ਕੋਈ ਪੱਚੀ ਨੂੰ ਕਹੀ ਜਾਂਦਾ, ਕੋਈ ਛੱਬੀ ਨੂੰ ਕਹੀ ਜਾਂਦਾ। ਹਾਂ, ਦੋ ਹਜ਼ਾਰ ਤੇਤੀ ਦੇ ਵਿੱਚ ਕੁਛ ਇੱਦਾਂ ਦੇ ਹਾਲਾਤ ਆਉਣਗੇ ਜਦੋਂ ਕਿਤੇ ਮਤਲਬ ਕਾਫੀ ਉਲਟਾ ਪਲਟੀਆਂ ਹੋਣਗੀਆਂ, ਜੰਗਾਂ ਯੁੱਧਾਂ ਦਾ ਸੰਭਾਵਨਾ ਬਣੂਗੀ ਤੇ ਕਾਫੀ ਮੁਲਕਾਂ ਦੇ ਵਿੱਚ ਯੁੱਧ ਲੱਗਣਗੇ। ਉਹ ਦੋ ਹਜ਼ਾਰ ਤੇਤੀ ਦੇ ਵਿੱਚ ਪੂਰਨ ਸਾਧੂ ਦੀ ਕੀਤੀ ਹੋਈ ਭਵਿੱਖਬਾਣੀ ਹੈ, ਉਹ ਮੈਂ ਮੰਨ ਸਕਦਾ ਵੀ ਠੀਕ ਹੈ, ਪਰ ਉਦੋਂ ਵੀ ਦੁਨੀਆ ਨਹੀਂ ਤਬਾਹ ਹੋਣੀ। ਦੁਨੀਆ ਤਬਾਹ ਦਾ ਜਿਹੜਾ ਸਮਾਂ ਬੜਾ ਟਾਈਮ ਪਿਆ। ਇਸ ਕਰਕੇ ਸਾਨੂੰ ਐਵੇਂ ਉਲਝਣ ਦੀ ਲੋੜ ਨਹੀਂ। ਕੋਸ਼ਿਸ਼ ਕਰੀਏ ਅਸੀਂ ਰੱਬ ਨਾਲ ਜੁੜੀਏ, ਉਹਦੀ ਬੰਦਗੀ ਕਰੀਏ ਤੇ ਚੰਗੇ ਕਰਮ ਕਰੀਏ।
ਬਹੁਤ ਸਾਰੇ ਮਤਲਬ ਮੈਂ ਦੇਖਿਆ ਬੰਦੇ ਕਈ ਮੈਨੂਅਲ ਮਤਲਬ ਚੀਜ਼ਾਂ ਲਿਆਈ ਜਾਂਦੇ, ਜਿਵੇਂ ਚੱਕੀ ਕਹਿੰਦੇ ਘਰੇ ਲਿਆ ਕੇ ਰੱਖ ਲਓ ਮੈਨੂਅਲ ਹੈ ਨਾ, ਅਤੇ ਹੋਰ ਲੱਕੜਾਂ ਰੱਖ ਲਓ ਘਰੇ ਵਿੱਚ, ਆਹ ਗੈਸ ਨਹੀਂ ਹੋਣੀ, ਉਹ ਨਹੀਂ ਹੋਣਾ, ਬਿਜਲੀ ਨਹੀਂ ਹੋਣੀ।
ਹਾਂਜੀ ਹਾਂਜੀ ਹਾਂਜੀ।
ਇੰਨੇ ਮਤਲਬ ਲੋਕੀ ਉਲਝੇ ਪਏ ਬਹੁਤ ਜ਼ਿਆਦਾ।
ਲੋਕ ਜਦੋਂ ਫਿਰ ਮਨ ਦੇ ਵਿੱਚ ਖਿਆਲ ਵੱਧ ਜਾਂਦੇ ਆ, ਫੁਰਨੇ ਵੱਧ ਜਾਂਦੇ, ਉਦੋਂ ਮਨ ਕਮਜ਼ੋਰ ਹੋ ਜਾਂਦਾ। ਜਦੋਂ ਮਨ ਕਮਜ਼ੋਰ ਹੋ ਜਾਂਦਾ, ਉਹ ਸੋਚਦਾ ਸਮੇਂ ਦਾ ਕੀ ਪਤਾ, ਉਦੋਂ ਪਹਿਲੇ ਕੀ ਪਤਾ ਬੰਦਾ ਜਾਂਦਾ ਲੱਗੇ। ਮੌਤ ਜ਼ਿੰਦਗੀ ਪਰਮਾਤਮਾ ਦੇ ਹੱਥ 'ਚ ਹੈ, ਨਾ ਕਿ ਕਿਸੇ ਇਨਸਾਨ ਦੇ। ਜਦੋਂ ਸਮਾਂ ਆ ਗਿਆ ਚਲੇ ਹੀ ਜਾਣਾ, ਇਹ ਤਾਂ ਸਾਡੇ ਐਵੇਂ ਮਨ ਦਾ ਭਰਮ ਹੈ। ਤੇ ਜਦੋਂ ਹੁਣ ਕਰੋਨਾ ਵੇਲੇ ਆ ਚੀਜ਼ਾਂ ਹੋਈਆਂ, ਕਿਹੜਾ ਪਤਾ ਸੀ ਕਿਸੇ ਨੂੰ, ਇੱਕੋ ਦਮ ਹੀ ਹੋਇਆ ਨਾ ਸਾਰਾ ਕੁਝ।
ਸਹੀ ਗੱਲ। ਹਾਂਜੀ ਹਾਂਜੀ।
ਇਹ ਜਦੋਂ ਟਾਈਮ ਆਉਂਦਾ ਉਦੋਂ ਇੱਕੋ ਦਮ ਹੀ ਹੁੰਦਾ। ਆਪਦੀ ਸਿਆਣਪ ਦੇ ਨਾਲ ਨਹੀਂ ਕੋਈ ਬੰਦਾ ਬਚ ਸਕਦਾ। ਮੌਤ ਤੋਂ ਅੱਜ ਤੱਕ ਕੌਣ ਬਚ ਸਕਿਆ? ਇਸ ਕਰਕੇ ਕੋਈ ਚਿੰਤਾ ਕਰਨ ਦੀ ਨਹੀਂ ਲੋੜ। ਬਹੁਤ ਥਾਵਾਂ ਤੇ ਸਾਨੂੰ ਗੁੰਮਰਾਹ ਕੀਤਾ ਜਾਂਦਾ ਤੇ ਐਵੇਂ ਅਸੀਂ ਉਲਝ ਜਾਂਦੇ ਹਾਂ।
ਹਾਂਜੀ।
ਨਾਲੇ ਜਿਹੜੇ ਦੱਸਣ ਵਾਲੇ ਉਹ ਹੋਰ ਕੁਝ ਤਾਂ ਦੱਸ ਨਹੀਂ ਸਕਦੇ, ਉਹ ਐਵੇਂ ਲੋਕਾਂ ਨੂੰ ਡਰਾਈ ਜਾਂਦੇ ਆ, ਲੋਕ ਵੀ ਐਵੇਂ ਡਰੀ ਜਾਂਦੇ ਆ। ਜਿਹੜਾ ਬੰਦਾ ਪਰਮਾਤਮਾ ਨਾਲ ਜੁੜੂਗਾ, ਰੱਬ ਦਾ ਨਾਮ ਜਪੂਗਾ, ਬੰਦਗੀ ਕਰੂਗਾ ਅਕਾਲ ਪੁਰਖ ਦੀ, ਉਹਨੂੰ ਕਿਸੇ ਚੀਜ਼ ਦਾ ਡਰ ਨਹੀਂ। ਮੌਤ ਤਾਂ ਇੱਕ ਤਾਂ ਆਉਣੀ ਆਉਣੀ ਹੈ, ਤੋਂ ਭੱਜਣ ਵਾਲੀ ਕਿਹੜੀ ਗੱਲ ਆ? ਇਸ ਕਰਕੇ ਮੇਰੀ ਬੇਨਤੀ ਐਵੇਂ ਨਾ ਆਪਾਂ ਉਲਝੀਏ, ਮਾਲਕ ਦੀ ਬੰਦਗੀ ਕਰੀਏ।
ਇਹ ਮਤਲਬ ਬਾਣੀ ਪ- ਮਤਲਬ ਜਦੋਂ ਪੜ੍ਹਦੇ ਹਾਂ ਆਪਾਂ, ਵਿਚਾਰ ਵੀ ਬਹੁਤ ਜ਼ਿਆਦਾ ਆਉਂਦੇ ਆ, ਉਹਦਾ ਮਤਲਬ ਕਿਵੇਂ ਉਹ ਹਟ ਸਕਦੇ ਆ ਜਾਂ ਕੀ?
ਵਿਚਾਰ ਨਹੀਂ ਵੀਰ ਜੀ ਏਡੀ ਛੇਤੀ ਹਟਦੇ ਹੁੰਦੇ, ਉਹਦੇ ਵਾਸਤੇ ਬਹੁਤ ਜ਼ਿਆਦਾ ਮਿਹਨਤ ਦੀ ਲੋੜ ਆ। ਮਤਲਬ ਲਗਾਤਾਰ ਦਿਨ ਪਰ ਰਾਤ ਨਾਮ ਜਪੀਏ ਤੇ ਫੇਰ ਜਾ ਕੇ ਉਹ ਵਿਚਾਰ ਘਟਦੇ ਆ। ਇੰਨਾ ਜ਼ਰੂਰ ਆ, ਤੁਸੀਂ ਨਾਮ ਜਪੀ ਚੱਲੋਗੇ, ਤੁਹਾਡੀ ਜਿਹੜੀ ਬੰਦਗੀ ਉਹ ਇਕੱਠੀ ਹੋਈ ਜਾਊਗੀ। ਵਿਚਾਰ ਜਿਹੜੇ ਰੋਕਣੇ ਉਹ ਕੋਈ ਏਡੀ ਸੌਖੀ ਖੇਡ ਨਹੀਂ ਨਾ। ਇਸੇ ਕਰਕੇ ਮੈਂ ਪੋਡਕਾਸਟ 'ਤੇ ਦੱਸਿਆ ਸੀ ਵੀ ਧਿਆਨ ਲੱਗ ਹੀ ਨਹੀਂ ਸਕਦਾ ਬੰਦਾ ਜਿੰਨਾ ਮਰਜ਼ੀ ਜ਼ੋਰ ਲਾ ਲੇ।
ਹਾਂਜੀ।
ਬੜੇ ਬੰਦੇ ਆ ਕਹਿੰਦੇ ਕਲਾਸਾਂ ਲਾ ਕੇ, ਇੱਕ ਵੀਰ ਦਾ ਫੋਨ ਆਇਆ ਸੀ, ਕਹਿੰਦੇ ਮੈਡੀਟੇਸ਼ਨ ਦੀਆਂ ਕਲਾਸਾਂ ਲਾਉਂਦੇ ਸੀ ਅਸੀਂ ਰਲ ਕੇ, ਤੇ ਅਸੀਂ ਕਹਿੰਦੇ ਕਾਫੀ ਗਰੁੱਪ ਆਉਂਦੇ ਸੀ, ਹੌਲੀ ਹੌਲੀ ਕਹਿੰਦੇ ਅਸੀਂ ਤਿੰਨ ਜਣੇ ਹੀ ਰਹਿ ਗਏ।
ਹਾਂਜੀ।
ਤੇ ਉਹ ਕਹਿੰਦੇ ਧਿਆਨ ਧਿਊਨ ਕਿਸੇ ਦਾ ਲੱਗਿਆ ਨਹੀਂ।
ਹਾਂਜੀ।
ਮੈਂ ਕਿਹਾ ਵੀਰ ਜੀ ਐਂ ਥੋੜ੍ਹੀ ਧਿਆਨ ਲੱਗਦਾ, ਤੁਸੀਂ ਦੋ ਚਾਰ ਵੀਡੀਓ ਵੇਖ ਲਈਆਂ ਕਹੋਗੇ ਧਿਆਨ। ਧਿਆਨ ਦੀ ਖੇਡ ਆ, ਉਹ ਬੜੀ ਔਖੀ ਆ। ਲਗਾਤਾਰ ਮਨ ਨੂੰ ਸਿਮਰਨ ਵਾਲੇ ਪਾਸੇ ਲਾਉਣਾ ਪੈਂਦਾ, ਫੇਰ ਜਾ ਕੇ ਧਿਆਨ 'ਚ ਉਤਰਦਾ। ਜੇ ਏਡੀ ਸੌਖੀ ਖੇਡ ਹੋਵੇ ਫਿਰ ਤਾਂ ਗੱਲ ਹੀ ਬਣ ਜੇ। ਹੁਣ ਹਰੇਕ ਹੀ ਲੋਕ ਕਹੀ ਜਾਂਦੇ ਜੀ ਮਾਲਕ ਦੇ ਦਰਸ਼ਨ ਹੋ ਗਏ, ਦਰਸ਼ਨ ਤਾਂ ਦੂਰ ਦੀ ਗੱਲ ਹੈ, ਧਿਆਨ ਲਾਉਣ ਲਾਉਣਾ ਔਖਾ ਹੈ। ਫਿਰ ਬੜੀਆਂ ਦੂਰ ਦੀਆਂ ਖੇਡਾਂ। ਕਲਯੁੱਗ ਦਾ ਸਮਾਂ, ਅੱਜ ਕੱਲ੍ਹ ਸੋਸ਼ਲ ਮੀਡੀਆ, ਲੋਕ ਜੋ ਬੋਲੀ ਜਾਂਦੇ ਆ ਮੰਨਣ ਵਾਲੇ ਮੰਨੀ ਜਾਂਦੇ ਆ। ਪਰ ਉਲਝੀਏ ਨਾ ਆਪਾਂ, ਮੈਂ ਵਾਰ-ਵਾਰ ਬੇਨਤੀ ਕਰਦਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੀਏ, ਵਿਚੋਲਿਆਂ ਨੂੰ ਵਿੱਚੋਂ ਕੱਢ ਦਈਏ, ਚੰਗੇ ਰਵਾਂਗੇ, ਨਹੀਂ ਤਾਂ ਦੁਨੀਆ ਦੇ ਦੁੱਖ ਹੀ ਆ।
ਸਹੀ ਗੱਲ।
ਤੁਸੀਂ ਆਪਣੇ ਪੋਡਕਾਸਟ ਦੇ ਵਿੱਚ ਦੱਸਿਆ ਸੀਗਾ ਵੀ ਅਰਦਾਸ ਆਪਾਂ ਉੱਠੀਏ, ਮਤਲਬ ਦੋ ਤਿੰਨ ਮਿੰਟ ਸਿਮਰਨ ਕਰਕੇ ਅਰਦਾਸ ਕਰੀਏ ਆਪਾਂ, ਮਤਲਬ ਪਹਿਲੇ ਪੈਰ ਦੇ ਵਿੱਚ।
ਮੈਂ ਕਿਹਾ ਸੀ ਵੀ ਹਾਂ,
ਉਹਦੇ ਵਿੱਚ ਮਤਲਬ ਪੁੱਛਣਾ ਚਾਹੁੰਦਾ ਸੀ ਮੈਂ ਵੀ ਉਹਦੇ 'ਚ ਵੀ ਕੋਈ ਪਰਹੇਜ਼ ਵੀ ਆ ਜਾਂ ਕੋਈ ਜ਼ਰੂਰੀ ਆ ਕੁਛ?
ਨਹੀਂ ਨਹੀਂ ਨਹੀਂ, ਉਹਦੇ 'ਚ ਕੋਈ ਇਹ ਨਹੀਂ ਹੈਗਾ ਵੀ ਤੁਸੀਂ ਨਾਂ ਲੈ ਕੇ ਅਰਦਾਸ ਕਰਨੀ ਜਾਂ ਖੜ੍ਹ ਕੇ ਕਰਨੀ ਹੈ, ਜਾਂ ਤੁਸੀਂ ਸਿਰ 'ਤੇ ਕੱਪੜਾ ਪਾ ਕੇ ਜਾਂ ਦੇਗ ਬਣਾ ਕੇ, ਕੋਈ ਇੱਦਾਂ ਦਾ ਮਸਲਾ ਨਹੀਂ। ਅਰਦਾਸ ਭਾਵਨਾ ਦੀ ਹੈ, ਤੁਸੀਂ ਬੈਠੇ ਵੀ ਕਰ ਸਕਦੇ ਆ, ਖੜ੍ਹ ਕੇ ਵੀ ਕਰ ਸਕਦੇ ਆ। ਅਰਦਾਸ ਤਾਂ ਤੁਹਾਡੇ ਮਨੋਂ ਜਦੋਂ ਨਿਕਲੂਗੀ ਪੂਰੀ ਹੋਣੀ ਹੈ। ਉਹਦੇ ਵਿੱਚ ਇਹ ਨਹੀਂ ਹੁੰਦਾ ਵੀ ਤੁਸੀਂ ਅੱਖਰ ਕੀ ਬੋਲਦੇ ਆ। ਜਦੋਂ ਤੁਸੀਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਕਹਿ ਤਾ, ਛੱਤੀ ਮਹਾਂਪੁਰਖ ਵਿੱਚ ਆ ਗਏ, ਤੇ ਮਹਾਰਾਜ ਨੇ ਉੱਦਾਂ ਹੀ ਕਿਰਪਾ ਕਰ ਦੇਣੀ। ਇਸ ਕਰਕੇ ਭਰਮਾਂ ਦੇ ਵਿੱਚ ਨਹੀਂ ਪੈਣਾ। ਸਿੱਖੀ ਦੇ ਵਿੱਚ ਵਹਿਮ ਭਰਮ ਨਹੀਂ ਹੈਗਾ, ਕੋਈ ਇਸ਼ਨਾਨ ਦਾ ਚੱਕਰ ਨਹੀਂ ਹੈਗਾ ਜੀ ਨਹਾਉਣਾ ਹੀ ਜ਼ਰੂਰੀ ਹੈ। ਰਾਤ ਦਾ ਸਮਾਂ ਤੁਸੀਂ ਉਵੇਂ ਉੱਠੋ, ਆਪਦਾ ਆਨੰਦ ਲਓ, ਮਾਲਕ ਦੀ ਕਿਰਪਾ ਨਾਲ ਸਵੇਰੇ ਉੱਠ ਕੇ ਆਪਦੀ ਕਿਰਿਆ ਕਰੋ। ਭਗਤੀ ਨਹੀਂ ਛੱਡਣੀ, ਜਿਹੜਾ ਕੰਮ ਜ਼ਰੂਰੀ ਹੈ, ਹੋਰ ਰਹਿੰਦਾ ਜੋ ਮਰਜ਼ੀ ਰਹਿ ਜੇ, ਇਹ ਚੀਜ਼ ਦਾ ਧਿਆਨ ਰੱਖਣਾ।
ਠੀਕ। ਇਹ ਮਤਲਬ ਜਿਵੇਂ ਬਾਬੇ ਨਾਨਕ ਨੇ ਹੁਕਮ ਕੀਤਾ ਵੀ ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਮਤਲਬ ਉਹਦਾ ਕੀ ਹੈਗਾ ਮਹੱਤਵ ਵੀ ਕਿਰਤ ਕਰਨੀ ਆਪਾਂ ਨੂੰ ਕਿੰਨੀ ਕੁ ਜ਼ਰੂਰੀ ਹੈ?
ਹਾਂਜੀ, ਕਿਰਤ ਉਨਾ ਕੀ ਬਣਦਾ ਜਿੰਨਾ ਕੁ ਆਪਣਾ ਰੋਟੀ ਪਾਣੀ ਦਾ ਚੱਲੀ ਜਾਵੇ, ਜਾਂ ਕੋਈ ਦੇਣਾ ਲੈਣਾ ਨਾ ਹੋਵੇ, ਕਰਜ਼ਾ ਸਿਰ ਨਾ ਹੋਵੇ। ਸਾਰੀਆਂ ਗੱਲਾਂ ਮੈਂ ਕੀਤੀਆਂ ਹੋਈਆਂ। ਕਿਰਤ ਦਾ ਮਤਲਬ ਇਹ ਨਹੀਂ ਹੈਗਾ ਵੀ ਸਵੇਰੇ ਜਾਓ ਥੱਕੇ ਟੁੱਟੇ, ਰਾਤ ਨੂੰ ਆ ਕੇ ਸੌਂ ਜਾਓ, ਸਵੇਰੇ ਉੱਠ ਕੇ ਕੰਮ ਤੇ ਚਲੇ ਜਾਓ। ਜ਼ਿੰਦਗੀ ਹੈ ਜਿਹੜੀ ਸੁਪਨੇ ਦੀ ਤਰ੍ਹਾਂ ਨਿੱਕੀ ਜਾਂਦੀ ਹੈ। ਜਿੰਨੇ ਬੰਦੇ ਬਾਹਰਲੇ ਮੁਲਕਾਂ ਦੇ ਵਿੱਚ ਹੈ, ਤੁਸੀਂ ਦੇਖੋ ਵੀ ਜ਼ਿੰਦਗੀ ਛੋਟੀ ਹੈ ਉਹਨਾਂ ਵਾਸਤੇ। ਕਹਿੰਦੇ ਵੀਹ ਸਾਲ ਹੋ ਗਏ ਸਾਨੂੰ ਆਇਆ, ਕੋਈ ਕਹਿੰਦਾ ਦਸ ਸਾਲ, ਕੋਈ ਕਹਿੰਦਾ ਤੀਹ ਸਾਲ। ਸੁਬਾਹ ਉੱਠਦੇ ਕੰਮ ਤੇ ਚਲੇ ਜਾਂਦੇ, ਸ਼ਾਮ ਨੂੰ ਆ ਕੇ ਸੌਂ ਜਾਂਦੇ ਆ। ਤੇ ਮਹਾਰਾਜ ਕਹਿੰਦੇ ਰੱਬ ਦੇ ਨਾਂ ਤੋਂ ਦੂਰ ਹੋ ਗਏ ਆ, ਪਸ਼ੂਆਂ ਵਾਲੀ ਜ਼ਿੰਦਗੀ ਹੋ ਗਈ ਹੈ। ਕੋਈ ਆਪਾਂ ਇਕੱਲਾ ਕੰਮ ਕਰ ਨਹੀਂ ਕਰਨਾ ਹੈ, ਦੁਨੀਆ ਦਾ ਕੋਈ ਮਕਸਦ ਆ ਹੁੰਦਾ। ਹਰ ਬੰਦੇ ਦਾ ਕਿਸੇ ਦਾ ਫਿੰਗਰਪ੍ਰਿੰਟ ਕਿਸੇ ਨਾਲ ਨਹੀਂ ਰਲਦਾ। ਕੋਸ਼ਿਸ਼ ਕਰੀਏ ਵੀ ਆਪਾਂ ਨੂੰ ਜਦੋਂ ਮਾਲਕ ਨੇ ਭੇਜਿਆ, ਕੁਝ ਸਮਾਂ ਪਰਮਾਤਮਾ ਦੇ ਨਾਂ ਦਾ ਕੱਢੀਏ। ਜੇ ਕਿਸੇ ਨੂੰ ਕਹਿ ਦਿੱਤਾ ਜਾਵੇ ਵੀ ਰਾਤ ਨੂੰ ਤੇਰੀ ਲੱਖ ਰੁਪਈਆ ਤਨਖਾਹ ਹੋਊ, ਦੋ ਘੰਟੇ ਉੱਠ ਕੇ ਆਉਣਾ, ਆਊਗਾ ਕਿ ਨਹੀਂ ਕੰਮ ਤੇ?
ਬਿਲਕੁਲ।
ਪਰ ਮਾਲਕ ਦੀ ਬੰਦਗੀ ਵੇਰੀ ਆ ਕੇ ਬੰਦਾ ਘੇਸਲ ਵੱਟ ਜਾਂਦਾ। ਇਸੇ ਕਰਕੇ ਅਸੀਂ ਰੱਬ ਤੋਂ ਦੂਰ ਹੋਣ ਕਰਕੇ ਦੁੱਖ ਹੈ। ਪੈਸਾ ਸਾਡੀ ਜ਼ਰੂਰਤ ਆ, ਉਹ ਸਾਨੂੰ ਸੁੱਖ ਨਹੀਂ ਦੇ ਸਕਦਾ, ਪਰ ਜਿਹਦੇ ਕੋਲੇ ਨਹੀਂ ਹੈਗਾ ਉਹਦੇ ਵਾਸਤੇ ਉਹ ਬਹੁਤ ਵੱਡੀ ਚੀਜ਼ ਹੈ। ਪਰ ਜਿਨ੍ਹਾਂ ਕੋਲੇ ਹੈਗਾ ਉਹਨਾਂ ਨੂੰ ਪਤਾ ਵੀ ਇਹਦੀ ਵਿਅਰਥਤਾ ਉਹਨਾਂ ਨੂੰ ਪਤਾ ਲੱਗਦੀ ਹੈ। ਵਿਅਰਥ ਉਦੋਂ ਹੀ ਹੁੰਦਾ ਜਦੋਂ ਤੁਹਾਡੇ ਕੋਲੇ ਸਭ ਕੁਝ ਹੈਗਾ। ਤੁਹਾਡੀ ਭੁੱਖ ਹੀ ਦੂਰ ਹੋ ਜੂਗੀ ਜਦੋਂ ਨਾਮ ਜਪੋਗੇ, ਜ਼ਰੂਰਤਾਂ ਤੁਹਾਡੀਆਂ ਪੂਰੀਆਂ ਹੋਈ ਜਾਣਗੀਆਂ।
ਹਾਂਜੀ।
ਇਸ ਕਰਕੇ ਅਸੀਂ ਮਾਇਆ ਦੇ ਵਿੱਚ ਜ਼ਿਆਦਾ ਉਲਝ ਗਏ, ਸਾਨੂੰ ਐਂ ਲੱਗਦਾ ਵੀ ਸਾਰਾ ਕੁਝ ਹੀ ਪੈਸਾ, ਪਰ ਜਿਨ੍ਹਾਂ ਕੋਲੇ ਹੈਗਾ ਉਹਨਾਂ ਕੋਲੇ ਕਿਹੜਾ ਸੁੱਖ ਹੈ? ਸਾਰੀ ਦੁਨੀਆ ਦੁਖੀ ਹੈ।
ਇਹ ਇੱਕ ਨਾ ਬਹੁਤ ਉੱਘੇ ਮਤਲਬ ਹੋਏ ਆ ਵਿਚਾਰਕ ਕਹਿ ਸਕਦੇ ਆ ਆਪਾਂ, ਕਥਾਵਾਚਕ ਕਹਿ ਸਕਦੇ ਆ, ਸੰਤ ਸਿੰਘ ਜੀ ਮਸਕੀਨ, ਉਹਨਾਂ ਨੇ ਵੀ ਮਤਲਬ ਕਿਹਾ ਵੀ ਸਮੇਂ ਦਾ ਦਸਵੰਧ ਕੱਢੋ, ਮਤਲਬ ਜ਼ਰੂਰੀ ਆ।
ਫਿਲਾਸਫਰ। ਹੂੰ ਹੂੰ ਹਾਂਜੀ ਹਾਂਜੀ ਹਾਂਜੀ, ਦਸਵੰਧ ਮਹਾਰਾਜ ਨੇ ਸਾਨੂੰ ਕਿਹਾ ਸੀ ਜ਼ਰੂਰੀ ਹੈ।
ਆਪਾਂ ਪੈਸੇ ਦਾ ਵੀ ਕੱਢਦੇ ਆ, ਪੈਸੇ ਦਾ ਕੱਢ ਲੈਂਦੇ ਆ, ਸਮੇਂ ਦਾ ਨਹੀਂ ਕੱਢਦੇ।
ਹਾਂਜੀ, ਮਹਾਰਾਜ ਨੇ ਕਿਹਾ ਦਸਵੰਧ ਪਤਾ ਕੀ ਕਿਹਾ ਸੀ ਵੀ ਢਾਈ ਘੰਟੇ ਦੋ ਘੰਟੇ ਰੱਬ ਦੇ ਨਾਂ ਦੇ ਕੱਢੋ, ਉਹ ਜ਼ਰੂਰੀ ਆ।
ਜ਼ਰੂਰੀ।
ਦੂਜਾ ਦਸਵੰਧ ਰਹਿੰਦਾ ਤਾਂ ਰਹਿ ਜੇ, ਕਹਿੰਦੇ ਕੋਈ ਗੱਲ ਨਹੀਂ, ਪਰ ਅਸੀਂ ਮਾਇਆ ਦਾ ਤਾਂ ਕੱਢ ਲੈਂਦੇ ਹਾਂ, ਤੇ ਪਰ ਜਿਹੜਾ ਨਾਮ ਜਪਣ ਵਾਲਾ ਉਹ ਕੰਮ ਅਸੀਂ ਕਹਿੰਦੇ ਵੀ ਬਾਬਿਆਂ ਨੂੰ ਕਹਿੰਦੇ ਜੀ ਅਖੰਡ ਪਾਠ ਕਰਾ ਕੇ ਅਰਦਾਸ ਕਰਾ ਦੇ।
ਉਹ ਤੁਸੀਂ ਪੈਸੇ ਦੇ ਕੇ ਨਹੀਂ ਅਰਦਾਸ ਕੀਤੀ ਤੁਹਾਡੀ ਲੱਗਣੀ, ਅਰਦਾਸ ਤੁਹਾਡੀ ਤਾਂ ਲੱਗੂਗੀ ਜੇ ਤੁਸੀਂ ਆਪ ਕਰੋਗੇ। ਹੁਣ ਘਰ 'ਚ ਅਖੰਡ ਪਾਠ ਰਖਾਉਣ ਦਾ ਕੋਈ ਫਾਇਦਾ ਨਹੀਂ ਹੈਗਾ ਜੇ ਬਹਿ ਕੇ ਸੁਣਨਾ ਨਹੀਂ। ਬੀਬੀਆਂ ਭੈਣਾਂ ਘਰੇ ਅਖੰਡ ਪਾਠ ਰਖਾ ਲੈਂਦੀਆਂ, ਕੋਈ ਬਹਿ ਕੇ ਸੁਣਦਾ ਨਹੀਂ। ਉਹ ਬਾਬਾ ਜੀ ਵਿਚਾਰੇ ਰੌਲ ਲਾ ਕੇ ਚਲੇ ਜਾਂਦੇ ਆ ਤੇ ਜਦੋਂ ਭੋਗ ਪੈਣਾ ਹੁੰਦਾ ਉਦੋਂ ਸਾਰੇ ਇਕੱਠੇ ਹੋ ਜਾਂਦੇ ਆ। ਇਵੇਂ ਹੀ ਹੁੰਦਾ ਨਾ, ਤਿੰਨ ਚਾਰ ਦਿਨ ਬਸ ਉਹਦੀ ਸੇਵਾ ਕਰਕੇ ਤੇ ਮਹਾਰਾਜ ਆਉਂਦੇ ਆ, ਕੋਈ ਬਹਿ ਕੇ ਸੁਣਦਾ ਹੀ ਨਹੀਂ ਬਾਣੀ, ਉਹਦਾ ਕੀ ਫਾਇਦਾ ਹੋਊਗਾ? ਉਹ ਕਰਮ ਕਾਂਡ ਆ ਸਾਰਾ।
ਖਾ ਪੀ ਕੇ ਚੱਲ ਜਾਂਦੇ ਆ ਲੋਕੀ ਕੋਈ ਨਹੀਂ। ਹਾਂਜੀ,
ਹਾਂ, ਉਲਝੇ ਹੋਏ ਆ ਅਸੀਂ, ਇਹ ਨਹੀਂ ਵੇਖਦੇ ਪਏ ਨਾ ਉਹ ਬਾਣੀ ਬਹਿ ਕੇ ਸੁਣੀ, ਨਾ ਅਸੀਂ ਸਮਾਂ ਦਿੱਤਾ। ਜੇ ਹੁਣ ਕੋਈ ਘਰੇ ਮਹਿਮਾਨ ਆਵੇ ਤੇ ਉਹਨੂੰ ਅਸੀਂ ਸਮਾਂ ਨਾ ਦੇਵੇ, ਉਹ ਨਾਰਾਜ਼ ਹੋ ਕੇ ਜਾਂਦਾ ਨਾ।
ਬਿਲਕੁਲ।
ਇਸੇ ਤਰ੍ਹਾਂ ਹੀ ਮਹਾਰਾਜ ਸਾਡੇ ਘਰੇ ਆਉਂਦੇ, ਅਸੀਂ ਉਹਨਾਂ ਨੂੰ ਸਮਾਂ ਨਹੀਂ ਦਿੰਦੇ, ਉਹ ਨਾਰਾਜ਼ ਹੋ ਕੇ ਚਲੇ ਜਾਂਦੇ। ਅਸੀਂ ਸੋਚਦੇ ਵੀ ਅਸੀਂ ਅਖੰਡ ਪਾਠ ਕਰਾਇਆ ਕਿਤੇ ਲੱਗੂਗਾ। ਇਹੋ ਜਿਹੇ ਅਖੰਡ ਪਾਠ ਦਾ ਕੋਈ ਫਾਇਦਾ ਨਹੀਂ, ਜਿੰਨੇ ਮਰਜ਼ੀ ਕਰਾਈ ਚੱਲੋ।
ਇਹਦਾ ਮਤਲਬ ਫਿਰ ਆਪਾਂ ਨੂੰ ਅਖੰਡ ਪਾਠ ਨਹੀਂ ਕਰਾਉਣੇ ਚਾਹੀਦੇ।
ਅਖੰਡ ਪਾਠ ਸਾਨੂੰ ਕਰਾਉਣਾ ਚਾਹੀਦਾ, ਪਰ ਜੇ ਬਹਿ ਕੇ ਸੁਣਨਾ ਤੇ ਸਮਾਂ ਨਹੀਂ ਹੈਗਾ ਤੇ ਨਾ ਕਰਾਓ। ਜੇ ਤੁਹਾਡੇ ਕੋਲੇ ਸਮਾਂ, ਬਹਿ ਕੇ ਜ਼ਰੂਰ ਸੁਣੋ। ਸੁਣ ਕੇ ਜਿੰਨਾ ਚਿਰ ਬਾਣੀ ਤੁਸੀਂ ਸੁਣਦੇ ਨਹੀਂ ਨਾ ਆਪ ਬਹਿ ਕੇ, ਓਨਾ ਚਿਰ ਉਹਨੇ ਅਸਰ ਨਹੀਂ ਕਰਨਾ।
ਹਾਂਜੀ। ਨਹੀਂ,
ਅਸਰ ਤਾਂ ਕਰੂਗਾ ਜੇ ਤੁਸੀਂ ਸਮਾਂ ਦਿਓਗੇ।
ਜਾਂ ਤਾਂ ਆਪ ਕਰੋ ਬਹਿ ਕੇ।
ਹਾਂਜੀ, ਜਾਂ ਤੁਸੀਂ ਆਪ ਅੱਧਾ ਘੰਟਾ ਲਾ ਲਓ, ਵੀਹ ਮਿੰਟ ਲਾ ਲਓ, ਨਹੀਂ ਪੜ੍ਹ ਸਕਦੇ ਤਾਂ ਸੁਣ ਲਓ, ਪਰ ਮਹਾਰਾਜ ਦੀ ਬੇਅਦਬੀ ਨਾ ਕਰੋ। ਇਹ ਨਾ ਹੋਵੇ ਮਹਾਰਾਜ ਨੂੰ ਘਰੇ ਸੱਦ ਕੇ ਤੇ ਉਹ ਕਮਰੇ 'ਚ ਵੜ ਕੇ ਮੱਥਾ ਟੇਕ ਕੇ ਬਾਹਰ ਆ ਜਾਓ। ਜ਼ਿਆਦਾਤਰ ਇਹੀ ਹੋ ਰਿਹਾ, ਸਾਨੂੰ ਪਤਾ ਹੀ ਨਹੀਂ ਵੀ ਅਸੀਂ ਕਿਹੜੇ ਰਾਹ ਤੇ ਤੁਰ ਰਹੇ ਹਾਂ, ਇੱਦਾਂ ਉਲਝੇ ਹੋਏ ਹਾਂ ਅਸੀਂ।
ਸਹੀ ਹੈ, ਬਿਲਕੁਲ ਬਿਲਕੁਲ ਸਹੀ ਹੈ। ਜਿਵੇਂ ਲੋਕ ਕਹਿੰਦੇ ਵੀ ਸਾਨੂੰ ਭਗਤੀ ਦੀ ਲੋੜ ਨਹੀਂ, ਇਕੱਲੀ ਸੇਵਾ ਹੀ ਕਰੀ ਜਾਈਏ ਤਾਂ ਬਹੁਤ ਆ, ਮਨ ਸਾਫ਼ ਰੱਖੀਏ, ਐਂ ਕਰੀਏ ਜੋ ਤਾਂ ਰੱਬ ਮਿਲ ਜਾਂਦਾ ਆਪੇ ਮਿਲ ਜਾਂਦਾ।
ਹਾਂ ਹਾਂ, ਮਾਏ ਮਨ ਸਾਫ਼ ਹੋਣ ਲੱਗ ਗਿਆ, ਬਸ ਠੀਕ ਹੈ। ਮਨ ਸਾਫ਼ ਹੈ ਜਿਨ੍ਹਾਂ ਬੰਦਿਆਂ ਦਾ, ਉਹਨਾਂ ਨੂੰ ਕਹਿਣ ਦੀ ਲੋੜ ਥੋੜ੍ਹੀ ਪੈਂਦੀ ਹੈ।
ਇਹਦੇ ਬਾਰੇ।
ਮਨ ਸਾਫ਼ ਹੋਊਗਾ ਤੇ ਘਰੇ ਕਲੇਸ਼ ਹੀ ਨਿਬੜ ਜਾਣਗੇ, ਕਿਸੇ ਦਾ ਕੋਈ ਮਾੜਾ ਚੰਗਾ ਸ਼ਬਦ ਬੋਲਿਆ ਉਹਦਾ ਗੁੱਸਾ ਨਹੀਂ ਆਊਗਾ, ਬੰਦਾ ਪੰਜਾਂ ਤੋਂ ਰਹਿਤ ਹੋ ਜਾਊਗਾ। ਮਨ ਸਾਫ਼ ਕਿਤੇ ਐਵੇਂ ਹੀ ਹੋ ਜਾਂਦਾ?
ਹਾਂਜੀ,
ਮਨ ਸਾਫ਼ ਕਰਨ ਵਾਸਤੇ ਤਾਂ ਸਾਰੀ ਭਗਤੀ ਹੈ।
ਭਗਤੀ ਕਰਨੀ ਪੈਣੀ।
ਭਗਤੀ ਤੋਂ ਬਗੈਰ ਮਨ ਸਾਫ਼ ਹੋ ਹੀ ਨਹੀਂ ਸਕਦਾ। ਮਨ ਸਾਫ਼ ਤਾਂ ਵਾ ਜਦੋਂ ਤੁਸੀਂ ਮਾਇਆ ਤੋਂ ਨਿਰਲੇਪ ਹੈ। ਹੁਣ ਗੋਰੇ ਆਪਣੇ ਨਾਲੋਂ ਬਹੁਤ ਚੰਗੇ ਆ ਤੇ ਬੜੇ ਸਾਫ਼ ਹੈ, ਤੇ ਉਹਨਾਂ ਦੇ ਮਨ ਸਾਫ਼ ਹੈ। ਉਹਨਾਂ ਦੇ ਵੀ ਕੀ ਆ, ਪੰਜਾਹ ਪਰਸੈਂਟ ਮਨ ਸਾਫ਼ ਆ।
ਹਾਂਜੀ
ਫਿਰ ਉਹਨਾਂ ਨੇ ਵੇਖ ਲਾ ਅੰਮ੍ਰਿਤ ਛਕੇ ਹੋਏ ਆ। ਕਿੰਨਾ ਵਰਲਡ ਦੇ ਵਿੱਚ ਗੋਰਾ ਵਾ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਮੇਰਾ ਖਿਆਲ ਸਵਾ ਲੱਖ ਗੋਰਾ ਹੋਊਗਾ। ਅੱਜ ਤੋਂ ਕਿੰਨੇ ਸਮੇਂ ਪਹਿਲਾਂ ਦੱਸਦੇ ਸੀ ਕੈਨੇਡਾ ਅਮਰੀਕਾ 'ਚ। ਉਹ ਸਹੀ ਮਹਾਰਾਜ ਦੇ ਹੁਕਮ ਤੇ ਚੱਲਦੇ ਆ ਤੇ ਬੜੀਆਂ ਉੱਚੀ ਅਵਸਥਾ ਤੇ ਆ। ਇੱਕ ਗੋਰੇ ਬਾਰੇ ਵੇਖ ਲਓ, ਆਪਾਂ ਸੁਣਿਆ ਸੀਗਾ ਵੀ ਉਹ ਲੰਡਨ ਤੋਂ ਬਹਿ ਕੇ ਇੱਥੇ ਕੀਰਤਨ ਸੁਣ ਲੈਂਦਾ ਹਰਿਮੰਦਰ ਸਾਹਿਬ ਦੇ ਵਿੱਚ, ਤੇ ਸੁਣਿਆ ਨਾ, ਤੇ ਉਹ ਵੇਖ ਲਓ ਕਿੱਡੀ ਉੱਚੀ ਅਵਸਥਾ ਹੁੰਦੀ ਹੈ।
ਹਾਂਜੀ ਹਾਂਜੀ, ਸੁਣਿਆ ਜੀ। ਹਾਂਜੀ,
ਅਸੀਂ ਤਾਂ ਧਰਮ ਨੂੰ ਇੱਕ ਢਕੋਂਸਲਾ ਬਣਾ ਲਿਆ ਵੀ ਅੰਮ੍ਰਿਤ ਛਕ ਲਿਆ, ਵੱਡੀ ਕਿਰਪਾਨ ਪਾ ਲੈਂਦੇ ਆ, ਤੇ ਪਰ ਅਸੀਂ ਮਹਾਰਾਜ ਜੋ ਕਹਿ ਰਹੇ ਉਹ ਤਾਂ ਅਸੀਂ ਕਰ ਹੀ ਨਹੀਂ ਰਹੇ। ਅਸੀਂ ਤਾਂ ਸਿਰਫ ਪਹਿਰਾਵੇ ਮਗਰ ਪੈ ਗਏ ਹਾਂ। ਅਸੀਂ ਕਹਿੰਦੇ ਬਹੁਤ ਸੋਹਣਾ ਲੱਗਦਾ ਪਹਿਰਾਵਾ, ਪਰ ਅਸੀਂ ਕੋਸ਼ਿਸ਼ ਕਰੀਏ ਜੋ ਮਹਾਰਾਜ ਕਹਿੰਦੇ ਉਹਨਾਂ ਦੇ ਹੁਕਮ ਦੇ ਵਿੱਚ ਆਈਏ, ਬੰਦਗੀ ਕਰੀਏ ਤੇ ਬਾਣੀ ਆਪ ਪੜ੍ਹੀਏ, ਜਾਂ ਕੋਈ ਜੇ ਅਖੰਡ ਪਾਠ ਕਰਾਉਣੇ ਤਾਂ ਉਹਨੂੰ ਬਹਿ ਕੇ ਸੁਣੀਏ। ਇਹ ਨਾ ਹੋਵੇ ਵੀ ਅਸੀਂ ਬਾਣੀ ਸੁਣੀਏ ਨਾ ਬਾਹਰ ਤੁਰੇ ਫਿਰੀਏ, ਫਿਰ ਉਹਦਾ ਫਾਇਦਾ ਨਹੀਂ ਹੁੰਦਾ। ਚੀਜ਼ ਉਸੇ ਦਾ ਹੀ ਫਾਇਦਾ ਹੋਊਗੀ ਨਾ ਜਿਹੜੀ ਤੁਹਾਡੇ ਕੰਨਾਂ ਦੇ ਵਿੱਚ ਦੀ ਅੰਦਰ ਜਾਊਗੀ। ਜੇ ਹੁਣ ਤੁਹਾਨੂੰ ਭੁੱਖ ਲੱਗੀ ਆ, ਪਿਆਸ ਲੱਗੀ ਆ, ਤੇ ਤੁਸੀਂ ਆਪ ਖਾਓਗੇ ਤਾਂ ਫੇਰ ਹੀ ਰੱਜੂਗਾ। ਜੇ ਕਹੋਗੇ ਵੀ ਮੇਰੀ ਇਹਦੇ ਨਾਲ ਬੜਾ ਪਿਆਰ ਆ, ਉਹ ਪ੍ਰਸ਼ਾਦਾ ਛਕ ਲਏ ਤਾਂ ਰੱਜ ਮੈਂ ਜਾਵਾਂ, ਇਹ ਨਹੀਂ ਹੋ ਸਕਦਾ। ਤੁਹਾਡਾ ਜਪਿਆ ਹੀ ਤੁਹਾਡੇ ਕੰਮ ਆਉਣਾ।
ਸਹੀ।
ਇਹ ਆਪਣੇ ਨਾ ਖਾਸ ਕਰਕੇ ਮੈਂ ਕਹਦੀ ਜਿਵੇਂ ਧਰਮਾਂ 'ਚ ਜਿਹੜੇ ਧਾਰਮਿਕ ਚਿੰਨ੍ਹ, ਖਾਸ ਕਰਕੇ ਆਪਣੇ ਸਿੱਖ ਧਰਮ ਦੇ ਵਿੱਚ ਹੀ ਕਹਿ ਲਈਏ, ਲੋਕੀ ਉਹਨਾਂ ਨੂੰ ਬਹੁਤ ਮਹੱਤਤਾ ਕੀ ਪੂਜਣ ਹੀ ਲੱਗ ਜਾਂਦੇ ਆ, ਮੱਥਾ ਟੇਕਦੇ ਫਿਰਦੇ ਆ।
ਹਾਂਜੀ ਹਾਂਜੀ ਹਾਂਜੀ।
ਮਤਲਬ ਉਹਨਾਂ ਤੋਂ ਤੁਹਾਡਾ ਕੀ ਹੈਗਾ ਵੀ ਤੁਸੀਂ ਕੀ ਕਹਿੰਦੇ ਆ?
ਨਹੀਂ, ਚੰਗੀ ਗੱਲ ਆ, ਚਲੋ ਜੇ ਮੱਥਾ ਟੇਕਣਾ ਕੋਈ ਮਾੜੀ ਗੱਲ ਨਹੀਂ ਹੈਗੀ, ਤੇ ਪਰ ਨਾਲ ਦੀ ਨਾਲ ਸਾਨੂੰ ਜੀਵਨ ਵੀ ਬਣਾਉਣਾ ਪਊ ਨਾ। ਜੇ ਵੀਹ ਵੀਹ ਪੱਚੀ ਸਾਲ ਤਾਂ ਗੁਰਦੁਆਰੇ ਜਾਂਦਿਆਂ ਹੋ ਗਿਆ ਤੇ ਜੀਵਨ ਬਦਲਿਆ ਨਹੀਂ, ਤੇ ਤੁਸੀਂ ਆਪ ਹੀ ਵੇਖ ਲਓ ਵੀ ਅਸੀਂ ਖੜੇ ਕਿੱਥੇ।
ਜਿਵੇਂ ਹੁਣ ਮਤਲਬ ਇਹਦੇ ਵਿੱਚ ਮਾਲਾ ਵੀ ਆ ਜਾਂਦੀ ਹੈ, ਕੋਈ ਹੋਰ ਆਪਾਂ ਮਤਲਬ ਫੋਟੋਆਂ ਲੱਗੀਆਂ ਕੰਧ 'ਤੇ ਕਹਿ ਦਿੰਦੇ ਆ ਹਨਾ, ਅਤੇ ਉਹ ਮਤਲਬ ਲਾਉਣੀਆਂ ਚਾਹੀਦੀਆਂ ਜਾਂ ਉਹਨਾਂ ਨੂੰ ਮੱਥਾ ਟੇਕਦੇ ਆ, ਕੀ ਉਹਨਾਂ ਦਾ ਹੈਗਾ?
ਹਾਂਜੀ। ਨਹੀਂ, ਫੋਟੋਆਂ ਤੁਸੀਂ ਠੀਕ ਹੈ, ਮਹਾਰਾਜ ਨੇ ਕਿਹਾ ਤਾਂ ਨਹੀਂ, ਜੇ ਤੁਸੀਂ ਲਾ ਵੀ ਸਕਦੇ, ਜੇ ਹੁਣ ਗੁਰੂ ਨਾਨਕ ਪਾਤਸ਼ਾਹ ਦੀ ਫੋਟੋ ਲਾਓਗੇ ਜਾਂ ਕਲਗੀਧਰ ਪਿਤਾ ਦੀ, ਉਹਨੂੰ ਵੇਖ ਕੇ ਤਾਂ ਰੱਬ ਹੀ ਚੇਤੇ ਆਊਗਾ ਨਾ, ਉਹ ਕੋਈ ਮਾੜੀ ਵੀ ਨਹੀਂ ਹੈਗੀ। ਉਹ ਜਿਹੜੀ ਚੀਜ਼ ਸਾਨੂੰ ਰੱਬ ਵਾਲੇ ਪਾਸੇ ਲੈ ਕੇ ਜਾਂਦੀ ਉਹ ਮਾੜੀ ਨਹੀਂ, ਕੋਈ ਵੀ ਹੈ, ਚਾਹੇ ਉਹ ਮਾਲਾ ਚਾਹੇ ਉਹ ਫੋਟੋ ਹੈ। ਪਰ ਅਸੀਂ ਫੋਟੋ ਨੂੰ ਦਾ ਧਿਆਨ ਨਹੀਂ ਕਰਨਾ ਹੈਗਾ, ਅਸੀਂ ਸ਼ਬਦ ਦਾ ਅਭਿਆਸ ਕਰਨਾ, ਆਪਦੀ ਆਵਾਜ਼ 'ਚ ਧਿਆਨ ਰੱਖਣਾ, ਨਾ ਕਿ ਅਸੀਂ ਫੋਟੋਆਂ ਦਾ ਧਿਆਨ ਕਰਨਾ। ਇਸ ਕਰਕੇ ਉਹ ਸ਼ੁਰੂਆਤ ਵਿੱਚ ਹਰ ਚੀਜ਼ਾਂ ਠੀਕ ਹੈ। ਏ ਫੋਰ ਐਪਲ ਹੁੰਦਾ, ਵੱਡੇ ਹੋ ਕੇ ਤਾਂ ਨਹੀਂ ਆਪਾਂ ਨੂੰ ਐਪਲ ਨਾਲ ਵਾਹਿਆ ਜਾਂਦਾ, ਨਿੱਕੀਆਂ ਕਿਤਾਬਾਂ 'ਚ ਹੁੰਦਾ।
ਹਾਂਜੀ।
ਉਹ ਛੋਟੀਆਂ ਕਲਾਸਾਂ ਦੇ ਵਿੱਚ ਫੋਟੋਆਂ ਨੂੰ ਤੁਸੀਂ ਮੱਥਾ ਟੇਕ ਸਕਦੇ ਆ। ਗਾਂਹ ਜਦੋਂ ਅਭਿਆਸ ਕਰਦੇ ਆ ਫਿਰ ਮਾਲਕ ਆਪ ਹੀ ਰਸਤਾ ਵਿਖਾਉਂਦਾ।
ਠੀਕ
ਸਾਨੂੰ ਮਤਲਬ ਦੌੜਨ ਦੀ ਲੋੜ ਨਹੀਂ ਹੈਗੀ ਵੀ ਕਿਸੇ ਪਾਸੇ। ਮਹਾਰਾਜ ਦਾ ਨਾਮ ਜਪੋ ਤੇ ਆਨੰਦ ਲਓ।
ਬਿਲਕੁਲ।
ਇਹ ਮੈਂ ਵਾਰ-ਵਾਰ ਗੱਲ ਕਹਿਣਾ ਲੋਕਾਂ ਨੂੰ ਵੀ ਸ਼ਾਇਦ ਕਿਸੇ ਦੇ ਖਾਨੇ ਪੈ ਜੇ, ਅਸੀਂ ਭੱਜਣਾ ਛੱਡ ਦਈਏ ਹਰ ਪਾਸੇ ਨਾ, ਮਤਲਬ ਅਸੀਂ ਉਲਝੀਏ ਨਾ ਕਿਸੇ ਬਾਬਿਆਂ ਦੇ ਚੱਕਰਾਂ 'ਚ ਨਾ ਪਈਏ, ਕੋਈ ਪੰਡਤਾਂ ਦੇ ਚੱਕਰਾਂ 'ਚ ਨਾ ਪਈਏ। ਇਹਨਾਂ ਚੀਜ਼ਾਂ ਤੋਂ ਜਦੋਂ ਪਾਸੇ ਹੋ ਜਾਂਗੇ ਉਦੋਂ ਜ਼ਿੰਦਗੀ ਸੌਖੀ ਹੋ ਜੂ। ਕਿੰਨੇ ਭੈਣ ਭਰਾ ਵਾ ਜਿਹੜੇ ਲੁੱਟੇ ਗਏ ਮਾਇਆ ਦੇ ਨਾਂ ਤੇ, ਕਿਸੇ ਨੇ ਵੀਹ ਹਜ਼ਾਰ ਪਾਤਾ ਬਾਬਿਆਂ ਨੂੰ, ਕਿਸੇ ਨੇ ਪੰਜਾਹ ਹਜ਼ਾਰ ਪਾਤਾ, ਕਿਸੇ ਨੇ ਲੱਖ ਰੁਪਈਆ ਪਾਤਾ, ਕਿਸੇ ਨੇ ਕਿਹਾ ਆਹ ਪਾਇਆ ਕਰਾਇਆ, ਕਿਸੇ ਨੇ ਕਿਹਾ ਉਹ ਕਰਾਇਆ।
ਹੂੰ ਹੂੰ ਅੱਜ ਬਹੁਤ ਹੋ ਰਿਹਾ ਅੱਜ ਕੱਲ੍ਹ ਇਹ।
ਮਤਲਬ ਮਿਹਨਤ ਦੀ ਕਮਾਈ ਆ, ਜੇ ਉਹ ਕਿਸੇ ਗਰੀਬ ਤੇ ਲੱਗੀ ਹੁੰਦੀ, ਜ਼ਰੂਰਤਮੰਦ ਤੇ, ਤਾਂ ਕਿਸੇ ਕੰਮ ਆਉਂਦੀ।
ਹਾਂ, ਲੋਕੀ ਸਭ ਤੋਂ ਸੌਖਾ ਬਿਜ਼ਨਸ ਸਮਝਦੇ, ਸੌਖਾ ਬਿਜ਼ਨਸ ਇਹੀ ਸਮਝਦੇ ਸਭ ਤੋਂ।
ਧਰਮ ਦੇ ਨਾਂ ਤੇ ਅਸੀਂ ਲੁੱਟੇ ਜਾ ਰਹੇ ਹਾਂ। ਹਾਂਜੀ ਹਾਂਜੀ ਹਾਂਜੀ, ਉਲਝ ਚੁੱਕੀ ਦੁਨੀਆ ਨਾ।
ਹਾਂ ਤੇ
ਅਸੀਂ ਸੋਚਦੇ ਹਾਂ ਵੀ ਪਤਾ ਨਹੀਂ ਸਾਡੀ ਅਵਸਥਾ ਹੈ ਨਹੀਂ ਤੇ ਇਹ ਪਤਾ ਨਹੀਂ ਕਰ ਦੂਗਾ ਸਾਡੀ ਖਾਤਰ। ਜਿਹੜਾ ਪੂਰਾ ਸਾਧੂ ਆ ਉਹਨੇ ਤੁਹਾਨੂੰ ਕਮਾਈ ਦੇਣੀ ਨਹੀਂ, ਜਿਹਦੇ ਅਧੂਰਾ ਜਿਹੜਾ ਤੇ ਉਹਦੇ ਪੱਲੇ ਕੱਖ ਨਹੀਂ ਹੈਗਾ। ਪੂਰੇ ਵਾਲਾ ਤੁਹਾਨੂੰ ਥੋੜ੍ਹੀ ਆਪਦੀ ਕਮਾਈ ਦੇਊਗਾ। ਜਿਹੜਾ ਰਾਤ ਨੂੰ ਉੱਠ ਕੇ ਨਾਮ ਜਪਦਾ ਉਹ ਤੁਹਾਨੂੰ ਕਮਾਈ ਆਪਦੀ ਕਿਵੇਂ ਦੇ ਦੂਗਾ?
ਹੂੰ ਬਿਲਕੁਲ ਜੀ ਬਿਲਕੁਲ।
ਉਹ ਤਾਂ ਕੋਈ ਵਿਰਲਾ ਕੋਈ ਹੋਊਗਾ ਜਿਹਦੇ ਨਾਲ ਪਿਆਰ, ਉਹਦੇ ਵਾਸਤੇ ਅਰਦਾਸ ਕਰ ਸਕਦਾ। ਉਹ ਸਾਰੀ ਦੁਨੀਆ ਤੇ ਅਰਦਾਸ ਕਰਕੇ ਆਪਦੀ ਕਮਾਈ ਥੋੜ੍ਹੀ ਖਰਾਬ ਕਰ ਲਊ।
ਹਾਂਜੀ ਹਾਂ ਬਿਲਕੁਲ ਬਿਲਕੁਲ।
ਇਸ ਕਰਕੇ ਸਾਨੂੰ ਸੋਚਣਾ ਪਊਗਾ।
ਹੂੰ
ਪੂਰਾ ਸਾਧੂ ਆਪਦੀ ਕਮਾਈ ਨਹੀਂ ਦਿੰਦਾ, ਅਧੂਰਾ ਤੁਹਾਡੀ ਅਰਦਾਸ ਵੀ ਕਰਦੇ ਤੁਹਾਡੀ ਲੱਗਣੀ ਨਹੀਂ।
ਲੱਗਣੀ ਨਹੀਂ।
ਹਾਂਜੀ।
ਇਹ ਮਤਲਬ ਇੱਕ ਅੱਜ ਦੇ ਸਮੇਂ ਦੇ ਵਿੱਚ ਆਪਾਂ ਦੇਖਿਆ ਜਾਵੇ ਤਾਂ ਸਭ ਤੋਂ ਮਤਲਬ ਬੰਦੇ ਦੀ ਬੰਦਗੀ ਕਰਨ ਦੇ ਵਿੱਚ ਉਹਦਾ ਦੁਸ਼ਮਣ ਸਭ ਤੋਂ ਵੱਡਾ ਕੌਣ ਆ? ਰੋਕ ਟੋਕ ਕੌਣ ਜ਼ਿਆਦਾ ਆਪਾਂ ਨੂੰ ਕਰਦਾ?
ਬੰਦਗੀ ਬੰਦਗੀ ਦੇ ਵਿੱਚ ਸਭ ਤੋਂ ਦੁਸ਼ਮਣ ਵੱਡਾ ਮੋਬਾਇਲ ਆ ਤੁਹਾਡਾ ਅੱਜ ਦੇ ਸਮੇਂ ਦੇ ਵਿੱਚ।
ਹੂੰ।
ਜੇ ਤਾਂ ਤੁਸੀਂ ਮੋਬਾਇਲ ਨੂੰ ਸਹੀ ਤਰੀਕੇ ਨਾਲ ਵਰਤਦੇ ਆ ਫਿਰ ਤਾਂ ਠੀਕ ਹੈ, ਪਰ ਜ਼ਿਆਦਾਤਰ ਮੋਬਾਇਲ ਨੇ ਨੁਕਸਾਨ ਕੀਤਾ ਹੋਇਆ। ਸਭ ਤੋਂ ਵੱਡਾ ਦੁਸ਼ਮਣ ਤੁਹਾਡਾ ਮੋਬਾਇਲ ਹੈ। ਇਹਨੂੰ ਜਿੰਨੀ ਕੁ ਜ਼ਰੂਰਤ ਆ ਉਨਾ ਕੁ ਵਰਤੋ, ਬਾਣੀ ਸੁਣਨ ਵਾਸਤੇ ਜਾਂ ਨਾਮ ਜਪਣ ਵਾਸਤੇ, ਤੇ ਨਹੀਂ ਤਾਂ ਇਹ ਤੁਹਾਡਾ ਐਸਾ ਕੰਮ ਖਰਾਬ ਕਰੂਗਾ, ਰੱਬ ਵਾਲੇ ਪਾਸੇ ਨਹੀਂ ਤੁਹਾਨੂੰ ਜਾਣ ਦੇਣਾ ਇਹਨੇ। ਕੁਛ ਬੰਦੇ ਆ ਜਿਹੜੇ ਇਹਨੂੰ ਸਹੀ ਤਰੀਕੇ ਨਾਲ ਵਰਤਦੇ ਆ, ਜ਼ਿਆਦਾਤਰ ਤਾਂ ਇਹਦਾ ਨੁਕਸਾਨ ਹੀ ਹੋ ਰਿਹਾ।
ਹਾਂਜੀ ਹਾਂਜੀ।